ਘੱਟ ਲਾਉਣ ਵਾਸਤੇ ਕਿਸਾਨਾਂ ਨੂੰ ਅਵੇਅਰ ਕਰੋ ਵੀ ਤੁਸੀਂ ਪਾਣੀ ਧਰਤੀ ਨੂੰ ਕਾਟ ਨਹੀਂ ਹੋਣ ਦੇਣਾ, ਠੀਕ ਹੈ। ਜੇ ਧਰਤੀ ਨੂੰ, ਝੋਨੇ ਨੂੰ ਵੀ ਸੈੱਲ ਦੀ ਲੋੜ ਹੁੰਦੀ ਹੈ ਤਾਂ ਜਾਂਦਾ ਕਿਸਾਨ ਨੂੰ, ਕਿਸਾਨ ਨੇ ਪੋਲੂਸ਼ਨ ਕਰਤਾ, ਕਿਸਾਨ ਨੇ ਪਾਣੀ ਖਤਮ ਕਰਤਾ, ਠੀਕ ਹੈ। ਫੈਕਟਰੀਆਂ ਨੇ ਹੁਣ ਕਹਿੰਦੇ ਇੱਕ, ਜੇ ਮੈਂ ਸਹੀ ਹੋਵਾਂ ਤਾਂ ਠੀਕ ਹੈ, ਇੱਕ ਲੀਟਰ ਬੀਅਰ ਦੀ ਬੋਤਲ ਬਣਨ ਵਾਸਤੇ ਕਹਿੰਦੇ ਪੱਚੀ ਲੀਟਰ ਪਾਣੀ ਚਾਹੀਦਾ। ਜੇ ਦਸ ਗਿਆਰਾਂ ਲੀਟਰ ਪਾਣੀ ਆਪਾਂ ਬਾਥਰੂਮ ਕਰਕੇ ਆਉਂਦੇ ਹਾਂ ਤਾਂ ਇੱਕ ਬੰਦਾ ਡੋਲਦਾ, ਠੀਕ। ਪਿੰਡ ਵਾਲੇ ਤਾਂ ਚੱਲ ਫੇਰ ਵੀ ਅਸੀਂ ਲੈ ਝੋਨਾ ਲਾਉਂਦੇ ਨਹੀਂ, ਅਸੀਂ ਸਾਰੀਆਂ ਸਬਜ਼ੀਆਂ ਲਾਵਾਂਗੇ। ਉਹਨਾਂ ਨੂੰ ਚੱਕੋ, ਉਹਨਾਂ ਦੀ ਐਮ ਐਸ ਪੀ ਦਿਓ, ਸਰਕਾਰ ਖਰੀਦੇ। ਉਦੋਂ ਸਰਕਾਰ ਪੱਚੀ ਵਿੱਚ ਇੱਥੇ ਤਕਰੀਬਨ ਕਹਿੰਦੇ ਝੋਨਾ ਬੈਨ ਕਰਨਾ ਗਾ ਅਤੇ ਝੋਨਾ ਨਾਲ ਪਾਣੀ ਦਾ, ਪੰਜਾਬ ਦੇ ਪਾਣੀ ਦਾ ਪੱਧਰ ਨੀਚੇ ਜਾ ਰਿਹਾ। ਕਿਸਾਨਾਂ ਨੂੰ ਕਰਜ਼ੇ ਤੋਂ ਮੁਕਤ ਕੀਤਾ, ਕਿਉਂਕਿ ਇਹ ਫਸਲ ਆ ਜਿਹੜੀ ਮੰਨ ਲਓ ਸੱਠ ਸੱਤਰ ਹਜ਼ਾਰ ਦੀ ਕਨਫਰਮ ਹੀ ਹੁੰਦੀ ਹੈ ਵੀ ਸੱਠ ਸੱਤਰ ਹਜ਼ਾਰ ਦੀ ਇਹ ਹੋ ਜਾਂਦੀ। ਫਿਰ ਇਹਨਾਂ ਨੇ ਯੂਨੀਵਰਸਿਟੀ ਨੇ ਕਨਫਰਮ ਕਰਤਾ ਵੀ ਉਹਦੇ 'ਚ ਚੌਲ 'ਚ ਘਾਟਾ ਕੋਈ ਹੁੰਦਾ, ਪਰ ਫਿਰ ਵੀ ਕਾਟ ਤਕਰੀਬਨ ਨੜਿਨਵੇਂ ਪਰਸੈਂਟ ਲੋਕਾਂ ਤੋਂ ਕਾਟ ਲਈ ਗਈ। ਹਾਂ ਵੀ ਦੋਸਤੋ, ਕਿੱਦਾਂ ਸਾਰੇ? Moose wala ਚੈਨਲ 'ਤੇ ਤੁਹਾਡਾ ਸਵਾਗਤ ਆ। ਅਤੇ ਆਪਾਂ ਗੁੱਡੀ ਜਾਂਦੇ ਸੀ ਲਸਣ ਅਤੇ ਆਪਾਂ ਇੱਕ ਖਬਰ ਸੁਣ ਕੇ ਹਟੇ ਸੀ ਹੁਣੇ ਹੁਣ, ਠੀਕ ਆ। ਆਪਣੇ ਮੂਹਰੇ ਉਹ ਖਬਰ ਆ ਗਈ ਅਤੇ ਹੋਰ ਸੋਚਿਆ ਤੁਹਾਡੇ ਨਾਲ ਦਿਲ ਦੀਆਂ ਗੱਲਾਂ ਕਰੀਏ। ਤੁਹਾਨੂੰ ਪਹਿਲਾਂ ਹੀ ਪਤਾ ਵੀ ਯਾਰ ਕਿਸਾਨੀ ਅਤੇ ਸਰਕਾਰਾਂ ਦੀ ਕੋਈ ਚੰਗੀ ਸੋਚ ਨਹੀਂ ਹੈਗੀ। ਅਤੇ ਹੁਣ ਜਿਹੜੀ ਖਬਰ ਚੱਲ ਰਹੀ ਸੀ ਉਹ ਮੈਂ ਤੁਹਾਨੂੰ ਦੱਸ ਹੀ ਦਿੰਦਾ, ਸਾਰਿਆਂ ਨੇ ਦੇਖੀ ਉਹ ਤਕਰੀਬਨ। ਕਹਿੰਦੇ ਝੋਨਾ ਬੈਨ ਕਰਨਾ ਗਾ ਅਤੇ ਝੋਨਾ ਨਾਲ ਪਾਣੀ ਦਾ, ਪੰਜਾਬ ਦੇ ਪਾਣੀ ਦਾ ਪੱਧਰ ਨੀਚੇ ਜਾ ਰਿਹਾ ਜੇ ਵੋ, ਠੀਕ ਆ। ਪਹਿਲਾਂ ਤਾਂ ਜਦੋਂ ਝੋਨਾ ਲੈ ਕੇ ਆਏ ਸੀ ਉਦੋਂ ਕਿਹੜਾ ਤੁਹਾਨੂੰ ਪਤਾ ਨਹੀਂ ਸੀਗਾ ਵੀ ਪੰਜਾਬ ਦੇ ਪਾਣੀ ਦਾ ਪੱਧਰ ਝੋਨੇ ਨਾਲ ਨੀਚੇ ਜਾਊਗਾ ਅਤੇ ਪੰਜਾਬ ਝੋਨੇ ਦੀ ਫਸਲ ਵਾਸਤੇ ਬਣਿਆ ਕਿ ਨਹੀਂ, ਠੀਕ ਆ। ਇਹ ਜਿੱਥੇ ਜ਼ਿਆਦਾ ਵਰਖਾ ਹੁੰਦੀ ਆ ਉੱਥੋਂ ਦੀ ਫਸਲ ਆ। ਫਿਰ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਝੋਨੇ ਨੇ ਮਾੜਾ ਜਿਹਾ ਕਿਸਾਨਾਂ ਨੂੰ ਕਰਜ਼ੇ ਤੋਂ ਮੁਕਤ ਕੀਤਾ, ਕਿਉਂਕਿ ਇਹ ਫਸਲ ਆ ਜਿਹੜੀ ਮੰਨ ਲਓ ਸੱਠ ਸੱਤਰ ਹਜ਼ਾਰ ਦੀ ਕਨਫਰਮ ਹੀ ਹੁੰਦੀ ਹੈ ਵੀ ਸੱਠ ਸੱਤਰ ਹਜ਼ਾਰ ਦੀ ਇਹ ਹੋ ਜਾਂਦੀ ਹੈ, ਕੋਈ ਇਹਨੂੰ ਜ਼ਿਆਦਾ ਮਾਰ ਨਹੀਂ ਪੈਂਦੀ ਗੀ। ਅਤੇ ਤਾਂ ਕਰਕੇ ਕਿਸਾਨ ਕਰਜ਼ੇ ਦੀ ਦਲਦਲ ਤੋਂ ਬਾਹਰ ਆਏ ਸੀ, ਠੀਕ ਆ। ਟੋਪਿਕ ਇਹ ਖਾਸਾ ਲੰਮਾ ਅਤੇ ਆਪਦੇ ਜ਼ਰੂਰ ਇਹ 'ਤੇ ਵਿਊ ਦਿਓ, ਕੋਈ ਆਪਾਂ ਕੋਈ ਬਾਹਲੇ ਸਿਆਣੇ ਨਹੀਂ ਹੈਗੇ, ਪਰ ਜਿੰਨੀ ਕੁ ਆਪਾਂ ਨੂੰ ਨੌਲੇਜ ਆ ਆਪਾਂ ਉਨੀ ਕੁ ਗੱਲ ਕਰਾਂਗੇ, ਠੀਕ ਆ। ਵੀ ਇਹ ਕਹਿੰਦੇ ਝੋਨਾ ਪਾਣੀ ਥੱਲੇ ਖਿੱਚ ਰਿਹਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਝੋਨਾ ਪਾਣੀ ਥੱਲੇ ਕਿੰਨਾ ਖਿੱਚਦਾ। ਪਹਿਲਾਂ ਵਰਾਇਟੀਆਂ ਸੀਗੀਆਂ ਜਿਹੜੀਆਂ ਇਹਨਾਂ ਨੇ ਵਰਾਇਟੀਆਂ ਲੈ ਕੇ ਆਉਂਦੀਆਂ ਸੀ, ਉਹ ਇੱਕ ਸੌ ਸੱਤਰ ਪਝੱਤਰ ਦਿਨਾਂ ਦੀਆਂ, ਡੇਢ ਸੌ ਦਿਨ ਦੀਆਂ ਵਰਾਇਟੀਆਂ ਸੀਗੀਆਂ। ਅਤੇ ਤੁਹਾਨੂੰ ਲਾ ਲਓ ਵੀ ਜਿਹੜੀ ਇੱਕ ਸੌ ਸੱਤਰ ਦਿਨਾਂ ਦੀ ਵਰਾਇਟੀ ਉਹ ਕਿੰਨਾ ਪਾਣੀ ਲੈਂਦੀ ਹੈ, ਹੈ ਨਾ, ਉਹ ਪਾਣੀ ਜ਼ਿਆਦਾ ਲੈਂਦੀਆਂ ਸੀ, ਠੀਕ ਆ। ਪਰ ਹੁਣ ਵਰਾਇਟੀ ਆਈ ਹੈ ਜਿਵੇਂ ਛੱਬੀ ਆਈ ਹੈ, ਛੱਬੀ ਨੱਬੇ ਦਿਨਾਂ ਦੀ ਵਰਾਇਟੀ ਆ। ਅਤੇ ਨੱਬੇ ਦਿਨਾਂ 'ਚ ਜੇ ਉਹਨੂੰ ਆਪਾਂ ਮੰਨ ਲਓ ਵੀਹ ਪੱਚੀ ਪਾਣੀਆਂ 'ਚ ਜੇ ਤੀਜੇ ਦਿਨ ਵੀ ਪਾਣੀ ਲਾਈਏ ਤਾਂ ਉਹ ਪੱਕ ਜਾਂਦੀ, ਅਤੇ ਵੱਧ ਤੋਂ ਵੱਧ ਉਹ 'ਚ ਘੰਟਾ ਰੋਜ਼ ਦੋ ਘੰਟੇ ਪਾਣੀ ਪਾਉਣ ਦੀ ਲੋੜ ਹੁੰਦੀ ਆ। ਅਤੇ ਉਹਨੂੰ ਤੁਸੀਂ ਉਹਨੂੰ ਪਹਿਲਾਂ ਉਹਨੂੰ ਲਾਂਚ ਕੀਤਾ, ਉਹ 'ਤੇ ਜ਼ੋਰ ਦਿੱਤਾ ਵੀ ਇਹਨੂੰ ਲਾਓ, ਅਤੇ ਫਿਰ ਉਸ ਤੋਂ ਸੈਲਰ ਮਾਲਕ ਜਾਂ ਮਿੱਲਾਂ ਇਹ ਉੱਥੋਂ ਲੋਟ ਨਹੀਂ ਆ ਰਹੀਆਂ ਅਤੇ ਇਹ ਕਹਿੰਦੇ ਅਸੀਂ ਛੱਬੀ ਚੱਕਣੀ ਨਹੀਂ। ਚਲੋ ਛੱਬੀ ਤੁਹਾਨੂੰ ਵੀ ਪਤਾ ਸਾਰਿਆਂ ਨੇ ਐਤਕੀ ਕਾਟ 'ਤੇ ਦਿੱਤੀ ਆ, ਅਤੇ ਚੱਲ ਕਾਟ ਦੇ ਕੇ ਵੀ ਕੋਈ ਬਾਹਲਾ ਵੱਡਾ ਇਸ਼ੂ ਨਹੀਂ ਹੈਗਾ। ਜੇ ਉਹਨਾਂ ਨੂੰ ਸੈਲਰ ਮਾਲਕਾਂ ਨੂੰ ਦਿੱਕਤ ਆਉਂਦੀ ਆ ਤਾਂ ਆਪਾਂ ਸੌ ਰੁਪਈਆ ਕੁਆਂਟਲ ਮਗਰ ਜੇ ਕਾਟ ਦੇ ਦਾਂਗੇ। ਪਹਿਲਾਂ ਤਾਂ ਸਰਕਾਰ ਦਾ ਹੱਕ ਬਣਦਾ ਵੀ ਜਦੋਂ ਇਹ ਵਰਾਇਟੀ ਕਿਸਾਨਾਂ ਨੂੰ ਲਵਾਈ ਆ ਤਾਂ ਉਹਨਾਂ ਨੂੰ ਆਪ ਕੁਛ ਦੇਣ, ਉਹਨਾਂ ਨੂੰ ਜੋ ਵੀ ਸੌ ਦਾ ਉਹਨਾਂ ਨੂੰ ਚੌਲ ਦਾ ਨੂੰ ਘਾਟਾ ਘੂਟਾ ਆਉਂਦਾ, ਉਹ ਆਪ ਪੂਰਾ ਕਰਨ। ਫਿਰ ਇਹਨਾਂ ਨੇ ਯੂਨੀਵਰਸਿਟੀ ਨੇ ਕਨਫਰਮ ਕਰਤਾ ਵੀ ਉਹਦੇ 'ਚ ਚੌਲ 'ਚ ਘਾਟਾ ਕੋਈ ਆਉਂਦਾ, ਪਰ ਫਿਰ ਵੀ ਕਾਟ ਤਕਰੀਬਨ ਨੜਿਨਵੇਂ ਪਰਸੈਂਟ ਲੋਕਾਂ ਤੋਂ ਕਾਟ ਲਈ ਗਈ। ਤਾਂ ਹੁਣ ਛੱਬੀ ਇੱਕ ਤਾਂ ਫਸਲ ਹੈਗੀ ਹੈ ਨੱਬੇ ਦਿਨਾਂ ਦੀ, ਇੱਕ ਹੈਗੀ ਇੱਕ ਸੌ ਸੱਤਰ ਦਿਨਾਂ ਦੀ, ਫਿਰ ਤੁਸੀਂ ਛੱਬੀ 'ਤੇ ਜ਼ੋਰ ਕਿਉਂ ਨਹੀਂ ਦਿੰਦੇ? ਇੱਕਦਮ ਤਾਂ ਕਿਸਾਨ ਨੂੰ ਮੂਵ ਔਨ ਵੀ ਨਹੀਂ ਕੀਤਾ ਜਾ ਸਕਦਾ ਝੋਨੇ ਤੋਂ ਵੀ ਕਿਸੇ ਹੋਰ ਫਸਲ ਵੱਲ ਆਪਾਂ ਮੂਵ ਔਨ ਕਰ ਦਈਏ, ਠੀਕ ਆ। ਬਾਕੀ ਆਪਾਂ ਬਹਿ ਕੇ ਗੱਲ ਕਰਦੇ ਹਾਂ ਵੀ ਛੱਬੀ ਛੱਬੀ ਨੂੰ ਤੁਸੀਂ ਇੰਨੀ ਵਧੀਆ ਵਰਾਇਟੀ ਆ, ਕੋਈ ਉਹਦੀ ਪਰਾਲੀ ਨਹੀਂ, ਠੀਕ ਆ। ਵਿੱਚ ਗੱਲ ਆ ਜਾਂਦੀ ਹੈ ਧੂੰਏਂ ਦੀ, ਵੀ ਧੂੰਏਂ ਵਾਸਤੇ ਹੀ ਲਾ ਲਓ ਵੀ ਕਿਸਾਨਾਂ ਦੀ ਪਰਾਲੀ ਦਾ ਧੂੰਆਂ ਦਿੱਲੀ ਜਾਂਦਾ, ਵਾਤਾਵਰਨ ਪੋਲੂਸ਼ਨ ਹੁੰਦਾ, ਠੀਕ ਆ। ਟੌਪਿਕ ਲੰਮਾ ਹੋ ਜਾਊਗਾ, ਵੀਡੀਓ ਨਾਲ ਮਾੜਾ ਜੁੜੇ ਰਹੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ। ਵੀ ਚਲੋ ਇਹ ਪਰਾਲੀ ਛੱਬੀ ਦੀ ਪਰਾਲੀ ਵੀ ਘੱਟ ਆ, ਠੀਕ ਆ। ਇਹ ਚਾਹੇ ਜ਼ੀਰੋ ਨਾ ਬੀਜ ਦਈਏ, ਚਾਹੇ ਆਪਾਂ ਮਲਚਿੰਗ ਕਰ ਦਈਏ, ਇਹ ਪਰਾਲੀ ਦਾ ਹੱਲ ਹੁੰਦਾ, ਠੀਕ ਆ। ਫਿਰ ਜੇ ਪੋਲੂਸ਼ਨ ਦੀ ਗੱਲ ਕਰੀਏ, ਆਪਾਂ ਪੋਲੂਸ਼ਨ ਦੀ ਗੱਲ ਕਿਸੇ ਹੋਰ ਟੌਪਿਕ 'ਤੇ ਕਰਾਂਗੇ, ਪਰ ਜੇ ਆਪਾਂ ਕਰੀਏ ਗੱਠਾਂ ਵਾਲੀਆਂ ਮਸ਼ੀਨਾਂ 'ਤੇ ਤੁਸੀਂ ਕਰੋੜਾਂ ਰੁਪਈਆਂ ਦੀ ਸਬਸਿਡੀ ਦੇ ਦਿੱਤੀ। ਪਹਿਲਾਂ ਆਈਆਂ ਹੈਪੀ ਸੀਡਰ ਆਏ, ਸੁਪਰ ਸੀਡਰ ਆਏ, ਠੀਕ ਹੈ, ਸਮਾਰਟ ਸੀਡਰ ਆ ਗਏ, ਕਰੋੜਾਂ ਅਰਬਾਂ ਰੁਪਈਆਂ ਦੀ ਸਬਸਿਡੀ ਆ ਗਈ, ਉਹ ਕਿਸਾਨਾਂ ਤੱਕ ਕਿੰਨੀ ਕੁ ਪਹੁੰਚੀ ਆ? ਅਤੇ ਪਹਿਲਾਂ ਵਾਲੇ ਸੰਦ ਸੰਦੇੜੇ ਆ ਜਿਹੜੇ ਉਹ ਕਬਾੜ ਬਣੀ ਜਾਂਦੇ ਆ। ਇੰਡਸਟਰੀ ਇਹਦੀ ਜਾਂ ਇਹ ਜਿਹੜੇ ਲਾਉਣ ਵਾਲੇ ਨੇ ਵਿੱਚੋਂ ਕੁਛ ਮਿਲੀ ਭੁਗਤ ਨਾਲ ਸਰਕਾਰ ਦੇ ਬੰਦੇ ਵੀ, ਠੀਕ ਆ, ਇਹਦੇ 'ਚੋਂ ਉਹ ਚੀਜ਼ਾਂ ਨੂੰ ਫਾਇਦਾ ਮਿਲੀ ਜਾਂਦਾ ਕਿਸਾਨ ਨੂੰ। ਤਾਂ ਉਹ ਸੰਦ ਜੇ ਹੈ ਹੀ ਲੱਖ ਰੁਪਈਏ ਦਾ, ਉਹਦਾ ਢਾਈ ਲੱਖ ਰੁਪਈਆ ਰੇਟ ਲਾ ਕੇ ਅਤੇ ਸਬਸਿਡੀ ਦੇ ਕੇ ਉਹ ਫਿਰ ਵੀ ਕਿਸਾਨ ਨੂੰ ਸਵਾ ਲੱਖ ਰੁਪਈਏ ਦਾ ਪਈ ਜਾਂਦਾ। ਪਰ ਜੇ ਉਹਤੇ ਕੋਈ ਸਬਸਿਡੀ ਨਾ ਹੋਵੇ, ਖੁੱਲ੍ਹ ਦੇ ਦੇਣ, ਠੀਕ ਆ, ਤਾਂ ਉਹ ਇਹੋ ਜਿਹੇ ਮਿਸਤਰੀ ਬੈਠੇ ਨੇ ਜਿਹੜੇ ਲੱਖ ਰੁਪਈਏ 'ਚ ਕਿਸਾਨ ਨੂੰ ਊਈਂ ਉਹ ਸੁਪਰ ਸੀਡਰ, ਸਮਾਰਟ ਸੀਡਰ ਵਗੈਰਾ ਲੋਹੇ ਦੇ ਹਿਸਾਬ ਨਾਲ ਉਹ ਤਿਆਰ ਕਰਕੇ ਦੇ ਦੇਣਗੇ, ਠੀਕ ਆ। ਪਰ ਜਦੋਂ ਮਨਜ਼ੂਰੀ ਲੈਣ ਵਾਸਤੇ ਸਬਸਿਡੀ ਵੱਲ ਵਗ ਗਏ, ਤਾਂ ਜਿਹੜੇ ਬੰਦੇ ਨੇ ਪੈਸੇ ਪੂਸੇ ਦੇ ਤੇ ਜਾਂ ਲਿੰਕ ਹੈਗੇ, ਉਹ ਮਨਜ਼ੂਰੀ ਲੈ ਗਏ, ਉਹਨਾਂ ਨੇ ਰੇਟ ਚੱਕਤਾ ਸਵਾ ਦੋ ਲੱਖ, ਢਾਈ ਲੱਖ, ਉਹਦੇ 'ਚ ਸੱਠ ਪਰਸੈਂਟ ਸੱਤਰ ਪਰਸੈਂਟ ਸਬਸਿਡੀ ਆ ਗਈ, ਉਹੀ ਕਿਸਾਨ ਨੂੰ ਲੱਖ ਰੁਪਏ ਤੋਂ ਉੱਤੋਂ ਮਿਲ ਗਿਆ। ਕਿਸਾਨ ਨੂੰ ਇਹਦਾ ਕੀ ਫਾਇਦਾ ਹੋਇਆ? ਬਸ ਕਾਗਜ਼ਾਂ ਸਬਸਿਡੀ ਹੋ ਗਈ, ਪੈਸੇ ਦਾ ਲੱਲਾ ਭੱਬਾ ਇਹਦੇ 'ਚ ਹੋ ਗਿਆ, ਠੀਕ ਆ। ਆਪਾਂ ਮੁੜ ਕੇ ਆਉਣਾ ਪਾਣੀ ਵੱਲ, ਠੀਕ ਆ। ਛੱਬੀ ਇੰਨੀ ਚੰਗੀ ਵਰਾਇਟੀ ਆ, ਤੁਸੀਂ ਛੱਬੀ ਦਾ ਹੱਲ ਕਰੋ ਵੀ ਠੀਕ ਆ, ਕਿਸਾਨ ਛੱਬੀ ਲਾਉਣ। ਅਤੇ ਜੇ ਪਾਣੀ ਦੀ ਗੱਲ ਕਰੀਏ ਹੈ ਨਾ, ਜਿਵੇਂ ਪਾਣੀ ਦੀ ਗੱਲ ਕਰੀ ਜਾਂਦੀ ਸੀ ਵੀ ਪੰਜਾਬ ਦਾ ਪਾਣੀ ਦਿਨੋਂ ਦਿਨ ਨੀਚੇ ਜਾ ਰਿਹਾ। ਆਪਾਂ ਦੋਸਤੋ ਗੱਲ ਕਰੀ ਜਾਂਦੇ ਸੀ ਪਾਣੀ ਦੇ ਪੱਧਰ ਦੀ, ਠੀਕ ਆ। ਹੁਣ ਵਿੱਚ ਕਮੈਂਟ ਕਰਨਗੇ ਤੂੰ ਜ਼ਿਆਦਾ ਵਿਦਵਾਨ ਆ ਗਿਆ, ਬਸ ਆਪਾਂ ਤਾਂ ਹੱਕ ਹਰ ਇੱਕ ਬੰਦੇ ਦਾ ਬੋਲਣਾ, ਠੀਕ ਆ। ਤੁਸੀਂ ਆਪਣੇ ਐਗਰੀ ਹੋਏ ਤਾਂ ਵੀਡੀਓ ਲਾਈਕ ਸ਼ੇਅਰ ਕਰੋ ਅਤੇ ਆਪਦੇ ਕਮੈਂਟ ਕਰਕੇ ਜ਼ਰੂਰ ਦੱਸੋ, ਠੀਕ ਆ। ਆਪਾਂ ਗੱਲ ਕਰਦੇ ਹਾਂ ਪਾਣੀ ਦੀ, ਠੀਕ ਆ। ਜਦੋਂ ਆਪਣਾ ਪੰਜਾਬ ਦਾ ਜਲਵਾਯੂ ਇਹ ਆ, ਠੀਕ ਆ, ਆਪਣੇ ਕੋਲੇ ਪਾਣੀ ਵਧੂ ਵਾਧੂ ਆ, ਠੀਕ ਆ, ਹੋਰ ਦੇਸਾਂ ਨਾਲੋਂ, ਜਾਂ ਉੱਥੇ ਪਹਿਲਾਂ ਤੋਂ ਬੋਰ ਬੈਨ ਨੇ, ਆਪਣੇ ਪਹਿਲਾਂ ਬੋਰ ਲੱਗੇ ਨੇ, ਹੈ ਨਾ, ਤਾਂ ਹੀ ਆਪਣੇ ਭੂਚਾਲ ਵਗੈਰਾ ਨਹੀਂ ਆਉਂਦੇ, ਆਪਣੇ ਕੋਲੇ ਪਾਣੀ ਹੈਗਾ ਗਾ, ਠੀਕ ਆ। ਤਾਂ ਤੁਸੀਂ ਇੰਨਾ ਕੁ ਤਾਂ ਵਰਾਇਟੀਆਂ ਘੱਟ ਸਮਾਂ ਵਾਲੀਆਂ ਪੈਦਾ ਕਰੋ ਜਿਹੜੀਆਂ ਘੱਟ ਪਾਣੀ ਲਾਉਣ, ਠੀਕ ਆ। ਦੂਜੀ ਗੱਲ ਆਉਂਦੀ ਹੈ ਪਾਣੀ ਦੀ। ਮੰਨ ਲਓ ਆਪਾਂ ਤੀਹ ਪਾਣੀ ਲਾਤੇ ਛੱਬੀ ਨੂੰ, ਜਾਂ ਹੋਰ ਵੀ ਵਰਾਇਟੀਆਂ ਹੈਗੀਆਂ ਨੇ ਜਿਹੜੀਆਂ ਨੱਬੇ, ਸੌ, ਇੱਕ ਸੌ ਵੀਹ ਦਿਨਾਂ ਦੀਆਂ ਵਰਾਇਟੀਆਂ ਨੇ, ਬਟ ਲੰਮੀ ਸਮੇਂ ਵਾਲੀ ਵਰਾਇਟੀ ਆਪਾਂ ਆਪ ਹੀ ਨਹੀਂ ਕਹਿੰਦੇ ਵੀ ਤੁਸੀਂ ਲਾਓ, ਕਿਉਂਕਿ ਛੱਬੀ ਬਥੇਰੀ ਆਪਣੀ ਨੱਬੇ ਮੰਡ ਛੱਬੀ ਨਿਕਲੀ ਜਾਂਦੀ ਹੈ, ਠੀਕ ਆ। ਉਹ ਵਰਾਇਟੀਆਂ ਤੁਸੀਂ ਹੋਰ ਉਹਨਾਂ 'ਤੇ ਰਿਸਰਚ ਕਰੋ, ਪਾਣੀ ਘੱਟ ਲਾਉਣ ਵਾਸਤੇ ਕਿਸਾਨਾਂ ਨੂੰ ਅਵੇਅਰ ਕਰੋ ਵੀ ਤੁਸੀਂ ਪਾਣੀ ਧਰਤੀ ਨੂੰ ਕਾਡੀ ਨਹੀਂ ਹੋਣ ਦੇਣਾ, ਠੀਕ ਹੈ। ਜੇ ਧਰਤੀ ਨੂੰ ਝੋਨੇ ਨੂੰ ਵੀ ਸੈੱਲ ਦੀ ਲੋੜ ਹੁੰਦੀ ਹੈ, ਠੀਕ ਹੈ। ਦੂਜੀਆਂ ਤਕਨੀਕਾਂ ਕਰੋ ਜਿਹਦੇ 'ਚ ਪਾਣੀ ਘੱਟ ਲੱਗਦਾ, ਠੀਕ ਹੈ। ਇੱਕਦਮ ਤਾਂ ਨਹੀਂ ਕਿਸਾਨਾਂ ਦਾ ਯਾਰ ਝੋਨਾ ਤੁਸੀਂ ਬੈਨ ਕਰ ਦੋਗੇ, ਮਾੜਾ ਜਿਹਾ ਪੰਜਾਬ ਦਾ ਕਿਸਾਨ ਸੌਖਾ ਹੋਇਆ।
ਠੀਕ ਆ, ਫੇਰ ਗੱਲ ਕਰਦੇ ਹਾਂ ਪਾਣੀ ਦੀ, ਠੀਕ ਹੈ, ਜਿੰਨੀ ਕੁ ਆਪਣੀ ਸੋਚ ਆ। ਮੰਨ ਲਓ ਆਪਾਂ ਪਾਣੀ ਝੋਨੇ 'ਚ ਪਾਣੀ ਲਾਤਾ, ਠੀਕ ਆ, ਉਹਨੂੰ ਕੱਦੂ ਕਰਿਆ ਹੁੰਦਾ ਪਾਣੀ, ਉਹ ਕਿਹੜਾ ਧਰਤੀ 'ਚ ਵਗ ਗਿਆ? ਕੁਛ ਉਹ ਥੋੜ੍ਹਾ ਘਣਾ ਧਰਤੀ 'ਚ ਵਗ ਜਾਂਦਾ, ਕੁਛ ਉੱਡ ਜਾਂਦਾ, ਉਹ ਧਰਤੀ ਦੇ ਜਲਵਾਯੂ ਤੋਂ ਬਾਹਰ ਤਾਂ ਨਹੀਂ ਜਾਂਦਾ, ਰਹਿੰਦਾ ਤਾਂ ਇਹੀ ਆ, ਇੱਥੇ ਹੀ ਆ, ਧਰਤੀ 'ਤੇ ਹੀ ਰਹਿਣਾ ਉਹਨੇ, ਉਹ ਮੀਂਹਾਂ ਨਾਲ ਫੇਰ ਡਿੱਗ ਪੈਂਦਾ। ਗਾਹਾਂ ਹੁਣ ਪਾਣੀ ਪਾਣੀ ਝੋਨੇ 'ਚ ਆਪਾਂ ਲਾਉਣੇ ਤੇ ਸਾਉਣ 'ਚ ਮੀਂਹ ਪੈਂਦੇ ਆ, ਉਨੀ ਪਾਣੀ ਫੇਰ ਰਹਿੰਦਾ, ਡਿਸਚਾਰਜ ਹੋ ਕੇ ਧਰਤੀ 'ਚ ਹੀ ਜਾਂਦਾ ਗਾ। ਠੀਕ ਆ, ਸਰਕਾਰਾਂ ਦਾ ਹੱਕ ਬਣਦਾ ਸਰਕਾਰ ਬੋਰ ਕਰਾ ਦੇਣ, ਧਰਤੀ 'ਚ ਬੋਰ ਕਰਾ ਦੇਣ, ਪਰ ਜਿੱਥੋਂ ਤੱਕ, ਠੀਕ ਆ, ਟਾਰਗੇਟ ਕੀਤਾ ਜਾਂਦਾ ਕਿਸਾਨ ਨੂੰ, ਕਿਸਾਨ ਨੇ ਪੋਲੂਸ਼ਨ ਕਰਤਾ, ਕਿਸਾਨ ਨੇ ਪਾਣੀ ਖਤਮ ਕਰਤਾ, ਠੀਕ ਆ, ਫੈਕਟਰੀਆਂ ਨੇ। ਹੁਣ ਕਹਿੰਦੇ ਇੱਕ, ਜੇ ਮੈਂ ਸਹੀ ਹੋਵਾਂ ਤਾਂ, ਠੀਕ ਹੈ, ਇੱਕ ਲੀਟਰ ਬੀਅਰ ਦੀ ਬੋਤਲ ਬਣਨ ਵਾਸਤੇ ਕਹਿੰਦੇ ਪੱਚੀ ਲੀਟਰ ਪਾਣੀ ਚਾਹੀਦਾ, ਠੀਕ ਆ। ਆਰ ਓ ਇੱਕ ਲੀਟਰ ਪਾਣੀ ਕੱਢਣ ਵਾਸਤੇ ਕਹਿੰਦੇ ਪੰਜ ਲੀਟਰ ਪਾਣੀ ਖਰਾਬ ਕਰਦਾ। ਜੇ ਸੋਚਿਆ ਜਾਵੇ ਤਾਂ ਹੋਰਾਂ ਦੇਸ਼ਾਂ 'ਚ ਤਾਂ ਕਾਰਾਂ ਵਾਸ਼ ਹੁੰਦੀਆਂ ਨੇ, ਹੋਰ ਹੁੰਦੀਆਂ ਨੇ, ਠੀਕ ਆ। ਆਪਣੇ ਲਾ ਲਓ ਮੰਤਰੀ ਇੰਨੀਆਂ ਇੰਨੀਆਂ ਗੱਡੀਆਂ ਲਈ ਫਿਰਦੇ, ਨਾਲ ਵੀ ਦਸ ਦਸ ਗੱਡੀਆਂ ਲਈ ਫਿਰਦੇ ਆ, ਹੋਰਾਂ ਦੇਸ਼ਾਂ 'ਚ ਹੈ ਹੀ ਨਹੀਂ, ਠੀਕ ਆ। ਇੱਕ ਗੱਡੀ ਲੈ ਕੇ ਅਗਲਾ ਜਾਂਦਾ ਗਾ, ਤਾਂ ਉਹ ਜਿਹੜੀਆਂ ਗੱਡੀਆਂ ਲਈ ਫਿਰਦੇ ਉਹਨਾਂ ਨੂੰ ਰੋਜ਼ ਧੋਣੇ ਵੀ ਆ, ਪਾਵਰ ਪੰਪ ਨੇ, ਠੀਕ ਆ, ਜਿਹੜੇ ਗੱਡੀਆਂ ਵਾਸ਼ ਕਰਦੇ ਉਹ ਪਾਣੀ ਕਿੱਥੇ ਜਾਂਦਾ? ਉਹ ਵੀ ਪਾਣੀ ਧਰਤੀ ਦੀ ਆ ਯਾਰ। ਕਿੱਥੇ ਅਨਾਜ ਆ, ਅਨਾਜ ਬਿਨਾਂ ਕਿਸੇ ਨੂੰ ਸਰਦਾ ਨਹੀਂ ਹੈਗਾ, ਆਪਣੀ ਰੋਜ਼ ਦੀ ਲੋੜ ਆ, ਠੀਕ ਆ। ਚੱਲ ਝੋਨਾ ਆਪਾਂ ਘੱਟ ਖਾਂਦੇ ਹਾਂ, ਠੀਕ ਆ, ਆਪਾਂ ਉਹਦੇ ਰਿਟਰਨ 'ਚ ਪੈਸੇ ਲੈ ਕੇ ਕੋਈ ਆਪਾਂ ਚੀਜ਼ਾਂ ਹੋਰ ਕਰ ਲੈਂਦੇ ਹਾਂ ਸਰਵਾਈਵ ਕਰਨ ਵਾਸਤੇ, ਪਰ ਭੋਜਨ ਤਾਂ ਕਿਤੇ ਤਾਂ ਜਾਂਦੀ ਆ। ਮੰਨ ਲਓ ਬਾਹਰ ਐਕਸਪੋਰਟ ਹੁੰਦਾ, ਉਹ ਆਪਾਂ ਨੂੰ ਬਾਹਰਲਾ ਮਨੀ ਤਾਂ ਆਉਂਦੀ ਹੈ, ਪੈਸਾ ਤਾਂ ਆਪਾਂ ਨੂੰ ਆਉਂਦੀ ਆ, ਉਹ ਲੱਗਦਾ ਤਾਂ ਇੰਡੀਆ 'ਚ ਹੀ ਆ, ਠੀਕ ਆ। ਉੱਥੇ ਉੱਥੇ ਪਾਣੀ ਦਾ ਕੀ ਹੁੰਦਾ? ਟੋਇਲਟ ਦੀ ਗੱਲ ਕਰਦੇ ਹਾਂ, ਠੀਕ ਆ। ਪਿੰਡਾਂ ਵਾਲੇ ਤਾਂ ਫੇਰ ਵੀ ਚੱਲ ਆਪਾਂ ਕਹਿੰਦੇ ਵੀ ਪਿੰਡਾਂ ਵਾਲੇ ਘਰਾਂ 'ਚ ਵੀ ਟੋਇਲਟ ਲੱਗ ਗਏ ਦੂਜੇ, ਹੈ ਨਾ, ਫੈਂਸੀ ਟੋਇਲਟ ਲੱਗ ਗਏ। ਉਹ ਮੈਂ ਮੈਂ ਗਲਤ ਨਹੀਂ ਹੈਗਾ, ਜੇ ਦਸ ਗਿਆਰਾਂ ਲੀਟਰ ਪਾਣੀ ਆਪਾਂ ਬਾਥਰੂਮ ਕਰਕੇ ਆਉਂਦੇ ਹਾਂ ਤਾਂ ਇੱਕ ਬੰਦਾ ਡੋਲਦਾ, ਠੀਕ। ਪਿੰਡਾਂ ਵਾਲੇ ਤਾਂ ਚੱਲ ਫੇਰ ਵੀ ਹਜੇ ਸੌ 'ਚੋਂ ਅੱਸੀ ਪਰਸੈਂਟ ਬੰਦੇ ਇਹੋ ਜਿਹੇ ਆ ਜਿਹੜੇ ਵੀ ਦੂਜੀਆਂ ਟੋਏ ਪੱਟ ਰੱਖੇ ਉਹਨਾਂ 'ਚ ਜਾਂਦੇ ਆ ਨਾ, ਟੋਇਲਟ ਲਾ ਲਓ, ਬਾਥਰੂਮ ਲਾ ਲਓ। ਪਰ ਸ਼ਹਿਰਾਂ ਵਾਲਿਆਂ ਦੀ ਜੇ ਗੱਲ ਕਰੀਏ, ਆਪਾਂ ਨਹੀਂ ਕਹਿੰਦੇ ਚਲੋ ਜਦੋਂ ਸ਼ਹਿਰਾਂ 'ਚ ਸਿਸਟਮ ਹੀ ਇਹੋ ਜਿਹਾ, ਠੀਕ ਆ, ਪਾਣੀ ਤਾਂ ਉੱਥੇ ਵੇਸਟ ਹੁੰਦਾ। ਘੱਟੋ ਘੱਟ ਇੱਕ ਬੰਦਾ ਚਾਰ ਵਾਰੀ ਬਾਥਰੂਮ ਜਾਂਦਾ ਇੱਕ ਦਿਨ ਵਿੱਚ ਦੀ, ਚਾਲੀ ਲੀਟਰ ਪਾਣੀ ਹੋ ਗਿਆ। ਜੇ ਘਰ 'ਚ ਪੰਜ ਪਰਿਵਾਰ ਨੇ, ਦੋ ਸੌ ਲੀਟਰ ਪਾਣੀ ਹੋ ਗਿਆ, ਠੀਕ ਹੈ, ਜਿਹੜਾ ਕਿ ਬਾਰਾਂ ਮਹੀਨੇ ਤੀਹ ਦਿਨ ਡੋਲ੍ਹਿਆ ਜਾਂਦਾ। ਅਤੇ ਝੋਨਾ ਪਾਣੀ ਲੈਂਦਾ ਤੀਹ ਸਾਰੇ ਸਾਲ 'ਚ। ਕਣਕ ਨੂੰ ਹੁਣ ਦੋ ਪਾਣੀ ਲੱਗਿਆ, ਮੀਂਹ ਪੈ ਗਿਆ, ਕਣਕ ਚਾਰ ਪਾਣੀਆਂ ਨਾਲ ਪੱਕ ਜੂਗੀ। ਹੁਣ ਮੋਟਰਾਂ ਵਿਹਲੀਆਂ ਖੜ੍ਹੀਆਂ ਨੇ। ਤਾਂ ਕਰਕੇ ਇਸ ਚੀਜ਼ 'ਤੇ ਇਕੱਠੇ ਹੋਣ ਦੀ ਲੋੜ ਆ ਯਾਰ, ਬੋਲਿਆ ਕਰੋ, ਠੀਕ ਆ। ਆਰ ਓ ਦੇ ਪਾਣੀ ਇੱਕ ਪਾਸੇ ਡੁੱਲੀ ਜਾਂਦਾ ਰਹਿੰਦਾ, ਹੁਣ ਸਾਰਿਆਂ ਦੇ ਘਰਾਂ 'ਚ ਆਰ ਓ ਲੱਗੀ ਆ, ਕੀ ਆਪਾਂ ਨੂੰ ਆਰ ਓ ਦੀ ਲੋੜ ਸੀ? ਆਪਣਾ ਪਾਣੀ ਧਰਤੀ ਦਾ ਚੰਗਾ, ਚੱਲ ਜਿੱਥੇ ਟੀ ਡੀ ਐਸ ਜ਼ਿਆਦੇ ਆ, ਆਪਾਂ ਛੇ ਸੱਤ ਸੌ ਟੀ ਡੀ ਐਸ ਤੱਕ ਪੀ ਪੀ ਸਕਦੇ ਹਾਂ। ਖੇਤਾਂ 'ਚ ਪਾਣੀ ਲੈ ਕੇ ਆਓ ਮੋਟਰ ਤੋਂ, ਮੋਟਰਾਂ ਦੇ ਪਾਣੀ ਚੰਗੇ ਆ, ਉਹਨੂੰ ਪੀਓ, ਠੀਕ ਆ। ਟੂਟੀਆਂ ਚੱਲੀਆਂ ਨੇ ਪਿੰਡਾਂ ਸ਼ਹਿਰਾਂ 'ਚ, ਟੂਟੀ ਅਗਲਾ ਕਿਹੜਾ ਬੰਦ ਕਰਦਾ ਦੱਸੋ ਮੈਨੂੰ? ਵੀਹ ਵੀਡੀਓ ਪਈਆਂ ਹੁੰਦੀਆਂ, ਅਗਲਾ ਟੂਟੀ ਦਾ ਪਾਣੀ ਭਰਦਾ ਜਾਂ ਉਦੋਂ ਬਾਅਦ ਨਾਲੀ 'ਚ ਛੱਡ ਦਿੰਦਾ। ਇਹ ਚੀਜ਼ਾਂ 'ਚ ਯਾਰ ਅਵੇਅਰਨੈਸ ਦੀ ਵੀ ਲੋੜ ਆ। ਆਹ ਸ਼ਰਾਬ ਲਾ ਲਓ, ਸ਼ਰਾਬ 'ਚ ਕਿੰਨਾ ਪਾਣੀ ਥੱਲੇ ਵੇਸਟ ਹੁੰਦਾ, ਸ਼ਰਾਬ ਕੱਢਣ ਵਾਸਤੇ ਜਿਹੜੀਆਂ ਫੈਕਟਰੀਆਂ ਨੇ ਕਿੰਨਾ ਪਾਣੀ ਤਾਂ ਵੇਸਟ ਹੁੰਦਾ, ਕਿਹੜੇ ਇਹਨਾਂ ਕੋਲੇ ਪਰਮਿਸ਼ਨਾਂ ਨੇ, ਕੀ ਆ, ਠੀਕ ਆ। ਬਾਕੀ ਆਪਣਾ ਪਾਣੀ ਲਾ ਲਓ, ਪਹਾੜਾਂ ਦਾ ਪਾਣੀ ਜਿਹੜਾ ਆਉਂਦਾ ਉਹ ਉੱਤੋਂ ਹੀ ਰੋਕ ਕੇ ਹੋਰ ਸਟੇਟਾਂ ਨੂੰ ਦਿੱਤਾ ਜਾਂਦਾ, ਉੱਥੇ ਕਿਉਂ ਨਹੀਂ ਬੋਲਦੇ? ਠੀਕ ਆ। ਮਾੜਾ ਜਿਹਾ ਯਾਰ ਪੰਜਾਬ ਵਾਸਤੇ ਕੋਈ ਤਾਂ ਬੋਲੇ ਵੀ ਯਾਰ ਸਾਡੇ ਕੋਲ ਇੰਨਾ ਪਾਣੀ ਆ, ਸਾਨੂੰ ਇਹਦਾ ਮੁੱਲ ਦਿੱਤਾ ਜਾਵੇ, ਜਾਂ ਅਸੀਂ ਤਾਂ ਆਪਦਾ ਨਹਿਰਾਂ ਖਾਲੇ ਪੱਕੇ ਕਰਕੇ, ਠੀਕ ਹੈ, ਜਾਂ ਪਿੰਡਾਂ 'ਚ ਬੋਰ ਕਰਕੇ ਗਰਾਊਂਡ ਲੈਵਲ ਵਧਾਇਆ ਜਾਵੇ।
ਕੀ ਤੁਸੀਂ ਮੇਰੇ ਨਾਲ ਸਹਿਮਤ ਨਹੀਂ ਹੈਗੇ ਇਹ ਗੱਲਾਂ ਦੇ? ਇਕੱਲਾ ਇਹੀ ਤਾਂ ਨਹੀਂ ਹੁੰਦਾ ਵੀ ਯਾਰ ਕਿਸਾਨ ਹੀ ਪੋਲੂਸ਼ਨ ਕਰਦਾ। ਕਿਸਾਨ ਦਾ ਪੋਲੂਸ਼ਨ ਤੁਸੀਂ ਦੇਖੋ ਸੋਲਾਂ ਸਤਾਰਾਂ ਪਰਸੈਂਟ ਆ ਪਰਾਲੀ ਦਾ ਪੋਲੂਸ਼ਨ। ਹੁਣ ਦਿੱਲੀ 'ਚ ਪੋਲੂਸ਼ਨ ਹੁਣ ਕਾਹਦਾ ਹੋ ਜਾਂਦਾ ਜੀ? ਗੱਡੀਆਂ, ਕਾਰਾਂ, ਮੋਟਰਸਾਈਕਲ, ਠੀਕ ਆ। ਆਹ ਬੈਟਰੀਆਂ ਵਾਲੀਆਂ ਸਕੂਟਰੀਆਂ ਆ ਗਈਆਂ, ਜਿਹੜਾ ਲੀਥੀਅਮ ਬੈਟਰੀਆਂ ਬਣਦੀਆਂ, ਇਹ ਇਹ ਵੀ ਬਹੁਤ ਜ਼ਿਆਦਾ ਕਹਿੰਦੇ ਭੈੜੀ ਚੀਜ਼ ਹੈਗੀ, ਇਹ ਵੀ ਬਹੁਤ ਜ਼ਿਆਦਾ ਜਿੱਥੇ ਬਣਦੀ ਉੱਥੇ ਬਹੁਤ ਜ਼ਿਆਦਾ ਇਹਦਾ ਪੋਲੂਸ਼ਨ ਹੁੰਦਾ, ਠੀਕ ਹੈ। ਜੇ ਤੁਸੀਂ ਕੁਦਰਤ ਨਾਲ ਛੇੜਛਾੜ ਕਰੋਗੇ, ਠੀਕ ਹੈ, ਉੱਥੇ ਤਾਂ ਪੋਲੂਸ਼ਨ ਹੋਊਗੀ। ਜਾਂ ਤਾਂ ਫਿਰ ਤਕਨੀਕਾਂ ਅਪਣਾਓ ਨਾ, ਠੀਕ ਹੈ। ਫੋਕਸ ਕਰਨਾ ਤਾਂ ਛੋਟੇ ਟਾਈਮ ਦੀਆਂ ਵਰਾਇਟੀਆਂ ਵਾਸਤੇ ਕਰੋ, ਠੀਕ ਹੈ। ਇਹ ਗੱਲ ਨਾਲ ਕਿਹੜਾ ਦੱਸੂ ਮੇਰੇ ਨਾਲ ਐਗਰੀ ਨਹੀਂ ਹੈਗਾ ਵੀ ਪਾਣੀ ਜੀਰੀ ਚੋਂ ਗਾਇਬ ਹੀ ਹੋ ਜਾਂਦਾ, ਥੱਲੇ ਵਗ ਗਿਆ ਕੁਛ, ਉੱਤੇ ਵਗ ਗਿਆ, ਵਾਤਾਵਰਨ ਚੋਂ ਮੀਂਹ ਪੈ ਗਿਆ, ਆ ਗਿਆ, ਠੀਕ ਆ। ਲੈਟਰਨ ਟੋਇਲਟ ਵਾਲੀ ਗੱਲ 'ਤੇ ਆ ਜਾਓ, ਤੁਸੀਂ ਆਪ ਸੋਚ ਕੇ ਦੇਖੋ ਹੁੰਦਾ ਕਿ ਨਹੀਂ ਦਸ ਗਿਆਰਾਂ ਲੀਟਰ ਪਾਣੀ ਵਾਰੀ ਵਾਰੀ ਆਪਾਂ ਨੂੰ ਫਲੱਸ਼ ਆਊਟ ਕਰਦੇ ਹਾਂ, ਠੀਕ ਆ। ਆਪਾਂ ਪਸ਼ੂ ਨਵਾ ਲੈਂਦੇ ਹਾਂ ਪਿੰਡਾਂ ਵਾਲੇ, ਸ਼ਹਿਰਾਂ ਵਾਲੇ ਵਿਹੜਾ ਧੋਈ ਜਾਂਦੇ ਰਹਿੰਦੇ ਨੇ ਸਾਰਾ ਦਿਨ, ਉਹ ਵੀ ਪਾਣੀ ਵੇਸਟ ਹੀ ਹੁੰਦਾ, ਠੀਕ ਹੈ। ਕਿੱਥੇ ਵੈਕਿਊਮ ਤਕਨੀਕਾਂ ਵੀ ਆਪਾਂ ਵੈਕਿਊਮ ਨਾਲ ਜਾਂ ਬਿਜਲੀ ਨਾਲ ਘਰ ਸਾਫ਼ ਕਰ ਲਈਏ, ਜੇ ਪਾਣੀ ਕਿਹੜੇ ਨੂੰ ਧੋਂਦਾ? ਤੁਸੀਂ ਜਾ ਕੇ ਦੇਖ ਲਓ ਤੜਕੇ ਅੱਠ ਵਜੇ ਸ਼ਹਿਰਾਂ 'ਚ ਟੂਟੀਆਂ ਮੋਟਰਾਂ ਚੱਲੀ ਜਾਂਦੀਆਂ ਨੇ, ਲੋਕ ਵਿਹੜੇ ਧੋਈ ਜਾਂਦੇ ਨੇ। ਜੇ ਪਾਣੀ ਦੀ ਇੱਥੇ ਪਰਮਿਸ਼ਨ ਆ ਜਾਂ ਪਾਣੀ ਹੈਗਾ ਤਾਂ ਤਾਂ ਹੀ ਸਰਕਾਰਾਂ ਨੇ ਅਲਾਓ ਕੀਤਾ, ਪਰ ਕਿਸਾਨ 'ਤੇ ਨਾ ਯਾਰ ਅੱਖ ਰੱਖਿਆ ਕਰੋ, ਠੀਕ ਆ। ਚਲੋ ਤੁਸੀਂ ਆਪ ਆਪਾਂ ਇਹ ਵੀ ਨਹੀਂ ਕਹਿੰਦੇ ਕਿ ਝੋਨਾ ਕੋਈ ਬਾਹਲੀ ਚੰਗੀ ਫਸਲ ਆ, ਠੀਕ ਆ। ਝੋਨਾ ਸੱਤਰ ਅੱਸੀ ਹਜ਼ਾਰ ਦਾ ਹੁੰਦਾ, ਚੱਲ ਤੁਸੀਂ ਕਿਸਾਨ ਨੂੰ ਪੰਜਾਹ ਹਜ਼ਾਰ ਰੁਪਇਆ ਦਿਓ, ਕਿਸਾਨ ਕੁਛ ਨਾ ਲਾਵੇ ਨਾ ਲਾਵੇ ਨਾ ਲਾਵੇ, ਠੀਕ ਆ, ਤੁਸੀਂ ਉਹਨੂੰ ਜੀਰੀ ਨਾ ਲਾਉਣ ਦਿਓ। ਅਸੀਂ ਸਬਜ਼ੀਆਂ ਲਾਈਏ, ਕੁਛ ਮਰਜ਼ੀ ਲਾਈਏ, ਅਸੀਂ ਵਿਹਲਾ ਰੱਖ ਲਾਂਗੇ। ਚਲੋ ਪੰਜਾ ਅਸੀਂ ਵੀ ਕਹਿੰਦੇ ਵੀ ਪੰਜਾਬ ਦਾ ਪਾਣੀ ਬਚਾਉਣ ਵਾਲੀਆਂ ਪੀੜ੍ਹੀਆਂ ਵਾਸਤੇ ਪਾਣੀ ਬਚੇ, ਤਾਂ ਤੁਸੀਂ ਕਰੋੜਾਂ ਰੁਪਈਆ ਸਬਸਿਡੀ ਜੀਰੀ ਦੇ ਸੰਦਾਂ ਵਾਸਤੇ ਦੇ ਤੀ, ਹੋਰ ਦੇ ਤੀ, ਰੇਹਾਂ ਸਪਰੇਹਾਂ ਵਾਲੀਆਂ ਕੰਪਨੀਆਂ ਅਰਬਾਂ ਖਰਬਾਂ ਕਮਾਈ ਜਾਂਦੀਆਂ ਨੇ, ਠੀਕ ਆ। ਤੁਸੀਂ ਉਹੀ ਸਾਰਾ ਰੁਪਈਆ ਲਿਆ ਕੇ ਕਿਸਾਨ ਨੂੰ ਪੰਜਾਹ ਹਜ਼ਾਰ ਰੁਪਈਆ ਕਿੱਲੇ ਦਾ ਦਿਓ, ਠੀਕ ਆ, ਕੋਈ ਨਹੀਂ ਲੈ ਝੋਨਾ ਲਾਉਂਦਾ। ਮੈਂ ਵਾਅਦਾ ਕਰਦਾ ਵੀ ਜੇ ਕੋਈ ਝੋਨਾ ਲਾ ਜੇ ਤੁਸੀਂ ਪੰਜਾਹ ਹਜ਼ਾਰ ਰੁਪਈਆ ਕਿੱਲੇ ਜੱਟ ਨੂੰ ਬੈਠੇ ਨੂੰ ਦਿਓ, ਚਾਲੀ ਦੇ ਦਿਓ, ਚੱਲ ਬਾਹਲੀ ਗੱਲ ਕੀ ਆ। ਜਿਹੜੇ ਐਂ ਕਹਿੰਦੇ ਨਾ ਵਾਤਾਵਰਨ ਵਾਲੇ ਪ੍ਰੇਮੀ ਨੇ, ਠੀਕ ਆ, ਫੇਰ ਲਾ ਲਓ ਪੋਲੂਸ਼ਨ ਲਾ ਲਓ, ਠੀਕ ਆ। ਜਿਹੜੇ ਖੇਤਾਂ 'ਚ ਖੇ ਜਿਹੜੇ ਖੇ ਸ਼ਹਿਰਾਂ 'ਚ ਬੈਠੇ ਨੇ ਜਾਂ ਵੱਡੇ ਵੱਡੇ ਸ਼ਹਿਰ ਉੱਥੇ ਬੈਠੇ ਨੇ, ਬਿਲਡਿੰਗਾਂ 'ਚ ਬੈਠੇ ਨੇ, ਫਲੈਟਾਂ 'ਚ ਬੈਠੇ ਨੇ, ਉਹਨਾਂ ਨੇ ਕਿੰਨੇ ਕੁ ਦਰੱਖਤ ਲਾਏ ਆ? ਤਾਂ ਕਿਸਾਨ ਦੀ ਜਿਹੜੀ ਫਸਲ ਆ ਗਈ, ਗਰੀਨਰੀ ਆ ਗਈ, ਝੋਨਾ ਹੋ ਗਿਆ, ਇਹ ਆਕਸੀਜਨ ਵੀ ਦਿੰਦੇ ਆ। ਹਰ ਇੱਕ ਕਿਸਾਨ ਦੀ ਮੋਟਰ 'ਤੇ ਪੰਜ ਸੱਤ ਦਰੱਖਤ ਨੇ, ਕਿੱਲੇ ਮਗਰ ਇੱਕ ਦੋ ਦਰੱਖਤਾਂ ਦੀ ਐਵਰੇਜ ਹੈਗੀ ਆ। ਅਤੇ ਸੜਕਾਂ ਤੋਂ ਸਾਰਾ ਤੁਸੀਂ ਵੇਚ ਕੇ ਹੀ ਖਾ ਗਏ। ਸਾਰੀਆਂ ਸੜਕਾਂ ਜਿਹੜੀਆਂ ਹੁਣ ਬਣੀ ਜਾਂਦੀਆਂ ਨੇ ਉਹਨਾਂ 'ਤੇ ਦਰੱਖਤ ਦਿਖਾਓ ਮੈਨੂੰ। ਅੱਗੇ ਸੜਕਾਂ ਦੇ ਲਵੇ ਜਿਹੜਾ ਹੁੰਦਾ ਥਾਂ ਹੁੰਦਾ ਲਵੇ, ਜਿੱਡੀ ਸੜਕ ਹੁੰਦੀ ਚਾਲੀ ਚਾਲੀ ਫੁੱਟ ਲੰਮਾ ਥਾਂ ਸਾਰਾ ਜੰਗਲ 'ਚ ਬਦਲਿਆ ਜਾਂਦਾ, ਉਹ ਉੱਥੇ ਕਿੱਕਰਾਂ, ਟਾਹਲੀਆਂ, ਦਰੱਖਤ ਹੁੰਦੇ, ਠੀਕ ਹੈ, ਜਿਹੜੇ ਕਿ ਹਵਾ ਨੂੰ ਫਰੈਸ਼ ਕਰਦੇ ਸੀ ਉਹ ਚੀਜ਼ਾਂ, ਠੀਕ ਆ। ਬਹੁਤ ਚੀਜ਼ਾਂ ਨੇ ਜਿਹੜੀਆਂ ਯਾਰ ਇੰਨਾ ਨਾ। ਹਾਂ ਚਲੋ ਜਿਵੇਂ ਦੁਬਈ ਵਰਗੇ ਦੇਸ਼ ਨੇ, ਉਹਨਾਂ ਕੋਲ ਤੇਲ ਆ, ਠੀਕ ਆ, ਉਹ ਚੀਜ਼ ਦੀ ਤੁਸੀਂ ਸਹੂਲਤ ਦਿਓ ਜਿਹੜੀ ਚੀਜ਼ ਤੁਹਾਨੂੰ ਕੁਦਰਤ ਨੇ ਦਿੱਤੀ ਆ। ਹੁਣ ਦੁਬਈ 'ਚ ਆ ਕਹਿੰਦੇ ਪੜ੍ਹਾਈ ਤੋਂ ਲੈ ਕੇ ਖਰਚ ਤੱਕ, ਵਿਆਹ ਤੱਕ, ਜਵਾਕਾਂ ਦੀ ਪੜ੍ਹਾਈ ਤੱਕ, ਜੋਬ ਤੱਕ, ਇੱਥੋਂ ਤੱਕ ਕਿ ਜ਼ਮੀਨ ਵੀ ਘਰ ਪਾਉਣ ਨੂੰ, ਠੀਕ ਆ, ਜ਼ੀਰੋ ਪਰਸੈਂਟ ਲੋਨ 'ਤੇ ਘਰ ਵਾਸਤੇ ਪੈਸੇ ਵੀ ਸਰਕਾਰ ਦਿੰਦੀ ਆ। ਉਹ ਤੇਲ ਵੇਚੀ ਜਾਂਦੇ, ਉਹਨਾਂ ਨੇ ਤਾਂ ਕਦੇ ਕਿਹਾ ਨਹੀਂ ਸਾਡਾ ਤੇਲ ਮੁੱਕ ਜੂ ਅਸੀਂ ਕੱਢਣ ਨੂੰ ਹਟ ਗਏ ਜਾਂ ਐਂ ਕਰੋ। ਤੁਸੀਂ ਸਹੂਲਤਾਂ ਦਿਓ, ਠੀਕ ਆ। ਆਪਣੇ ਕੋਲੇ ਪਾਣੀ ਆ, ਲੈ ਤੁਸੀਂ ਪਾਣੀ ਝੋਨਾ ਲਾਉਣੋਂ ਹਟ ਜਾਓ ਅਤੇ ਤੁਸੀਂ ਇੰਨਾ ਪਾਣੀ ਇੰਪੋਰਟ ਹੀ ਕਰੋ। ਦੁੱਧ ਦੇ ਰੇਟ 'ਚ ਪਾਣੀ ਵਿਕੀ ਜਾਂਦਾ ਵਿੱਚ ਕੰਪਨੀਆਂ ਦਾ, ਪੰਜਾਬ ਕੋਲੇ ਲਾ ਲਓ ਜਾਂ ਇੰਡੀਆ ਕੋਲੇ, ਆਪਣੇ ਇੰਨਾ ਚੰਗਾ ਪਾਣੀ ਆ, ਠੀਕ ਆ, ਤੁਸੀਂ ਪਾਣੀ ਵੇਚ ਲਓ।
ਪਾਣੀ ਦੀਆਂ ਬੋਤਲਾਂ ਭਰ ਭਰ ਵੇਚੋ, ਕਿਸੇ ਦੇਸ਼ ਕੋਲੇ ਚੰਗਾ ਪਾਣੀ ਨਹੀਂ ਹੈਗਾ, ਤੁਸੀਂ ਪਾਣੀ ਵੇਚੋ। ਦੁਬਈ ਵਾਲਿਆਂ ਨੇ ਤੇਲ ਵੇਚ ਵੇਚ ਪਾਣੀ ਨੂੰ ਸੋਧ ਕੇ ਫਸਲ ਵੀ ਉੱਗਣ ਲਾ ਲਈ ਆਪਦੇ ਰੇਤੇ 'ਚ, ਠੀਕ ਆ, ਕਿਉਂਕਿ ਉਹਨਾਂ ਨੂੰ ਆਪਦੀ ਕਿਸੇ ਨੂੰ ਸਿਟੀਜ਼ਨਸ਼ਿਪ ਜਾਂ ਉਹ ਨਹੀਂ ਦਿੰਦੇ, ਪੀ ਆਰ ਨਹੀਂ ਦਿੰਦੇ, ਕਿਉਂਕਿ ਉਹਨਾਂ ਨੂੰ ਆਪਦੀ ਜਨਤਾ ਨਾਲ ਪਿਆਰ ਆ। ਜੋ ਕੁਛ ਵੀ ਕਰ ਰਿਹਾ ਉਹ ਆਪਦੇ ਲੋਕਾਂ ਵਾਸਤੇ ਕਰ ਰਹੇ ਆ, ਠੀਕ ਆ। ਮੈਂ ਨਹੀਂ ਕਹਿੰਦਾ ਕੋਈ ਯਾਰ ਮੈਂ ਬਾਹਲਾ ਸਿਆਣਾ, ਠੀਕ ਆ। ਆਪਾਂ ਲੈ ਸਾਰੇ ਸਬਜ਼ੀਆਂ ਲਾ ਲਈਆਂ, ਠੀਕ ਆ, ਸਬਜ਼ੀਆਂ ਨੂੰ ਫਿਰ ਵੇਚਾਂਗੇ ਕਿੱਥੇ? ਠੀਕ ਆ। ਤੇਈ ਰੁਪਏ ਝੋਨੇ ਦਾ ਰੇਟ ਆ, ਝੋਨਾ ਪਾਣੀ ਖਾਂਦਾ ਆਪਾਂ ਮੰਨਦੇ ਹਾਂ, ਪਰ ਜਿਸ ਲੈਵਲ 'ਤੇ ਬਦਨਾਮ ਕੀਤਾ ਜਾਂਦਾ ਉਨਾ ਪਾਣੀ ਵੀ ਨਹੀਂ ਇਹ ਖਾਂਦਾ, ਠੀਕ ਆ। ਵਿੱਚ ਆ ਹੁਣ ਮਲੋਟ ਬੋਰ ਏਰੀਏ 'ਚ ਸੇਮ ਆ ਰਹੀ ਆ, ਠੀਕ ਆ, ਉੱਥੇ ਹੁਣ ਝੋਨਾ ਲੱਗਣ ਲੱਗ ਗਿਆ, ਠੀਕ ਆ, ਉਹ ਸੇਮ ਦੂਰ ਹੋ ਜੂ। ਚੱਲ ਕਿਸਾਨਾਂ ਦੇ ਉੱਥੇ ਵਾਹਣ ਖੜ੍ਹੇ ਸੀਗੇ, ਕਿਸੇ ਨੇ ਉਹਨਾਂ ਦੀ ਬਾਤ ਨਹੀਂ ਪੁੱਛੀ। ਕਿੰਨੂਆਂ ਦੇ ਬਾਗ ਤਿੰਨ ਤਿੰਨ ਲੱਖ ਨੂੰ ਠੇਕੇ 'ਤੇ ਚੜ੍ਹਦੇ, ਸਾਰੇ ਉਹਨਾਂ ਦੇ ਖਤਮ ਹੋ ਗਏ, ਠੀਕ ਆ। ਤੇਈ ਰੁਪਏ ਝੋਨਾ ਵਿਕਦਾ ਗਾ, ਲੈ ਤੇਈ ਰੁਪਏ ਕਿੱਲੋ ਦਾ ਤੁਸੀਂ ਸਬਜ਼ੀਆਂ ਦਾ ਰੇਟ ਦਿਓ, ਐਮ ਐਸ ਪੀ ਦਿਓ ਸਬਜ਼ੀਆਂ 'ਤੇ, ਵੀਹ ਰੁਪਏ ਦੇ ਦਿਓ ਸਾਰੀਆਂ ਸਬਜ਼ੀਆਂ 'ਤੇ, ਠੀਕ ਆ। ਪਰ ਹੋਵੇ ਤਾਂ ਸਹੀ ਨਾ ਪੱਕਾ ਵੀ ਇੱਦੂ ਘੱਟ ਤੁਸੀਂ ਵੇਚ ਕੇ। ਪਹਿਲੀ ਗੱਲ ਤਾਂ ਚਾਲੀ ਰੁਪਏ ਸਬਜ਼ੀ ਕੋਈ ਨਹੀਂ ਵਿਕਦੀ ਘੱਟ, ਜਿਹੜੀ ਆਪਾਂ ਸਬਜ਼ੀਆਂ ਦੀ ਵੀਡੀਓ ਕਰਦੇ ਨੇ, ਚਾਲੀ ਤੋਂ ਘੱਟ ਜਿਹੜੀ ਰੇਹੜੀ 'ਤੇ ਵਿਕਦੀ ਹੋਵੇ, ਵੀਹ ਰੁਪਏ ਉਹਦੇ 'ਚੋਂ ਵਪਾਰੀ ਲੈ ਜਾਂਦਾ। ਤੁਸੀਂ ਸਾਨੂੰ ਵੀਹ ਰੁਪਈਆਂ ਦੀ ਸਬਜ਼ੀਆਂ ਦੀ ਐਮ ਐਸ ਪੀ ਦਿਓ, ਠੀਕ ਆ, ਮਿਨੀਮਮ ਸਪੋਰਟ ਪ੍ਰਾਈਜ਼, ਤਾਂ ਅਸੀਂ ਲੈ ਝੋਨਾ ਲਾਉਂਦੇ ਨਹੀਂ, ਅਸੀਂ ਸਾਰੀਆਂ ਸਬਜ਼ੀਆਂ ਲਾਵਾਂਗੇ। ਉਹਨਾਂ ਨੂੰ ਚੱਕੋ, ਉਹਨਾਂ ਦੀ ਐਮ ਐਸ ਪੀ ਦਿਓ, ਸਰਕਾਰ ਖਰੀਦੇ। ਉਦੋਂ ਸਰਕਾਰ ਪੱਚੀ ਵੇਚੇ, ਤੀਹ ਵੇਚੇ, ਅਠਾਰਾਂ ਵੇਚੇ, ਸਾਨੂੰ ਕੋਈ ਲੱਲਾ ਭੱਬਾ ਨਹੀਂ ਉਹਦੇ ਨਾਲ। ਅਸੀਂ ਜਮਾਂ ਝੋਨਾ ਨਹੀਂ ਲਾਉਂਦੇ, ਅਸੀਂ ਝੋਨਾ ਛੱਡਾਂਗੇ, ਛੱਡ ਦਾਂਗੇ ਅਸੀਂ ਝੋਨਾ। ਪਰ ਯਾਰ ਐਵੇਂ ਫਾਲਤੂ ਕਿਸਾਨ ਨੂੰ ਜੇ ਕਿਤੇ ਮਾੜਾ ਜਿਹਾ ਸੌਖਾ ਹੋਇਆ ਉਹ 'ਤੇ ਅੱਖ ਨਾ ਰੱਖਿਆ ਕਰੋ, ਠੀਕ ਆ। ਬਹੁਤ ਚੀਜ਼ਾਂ ਨੇ, ਦਿਨ ਰਾਤ ਪਾਣੀ ਵੇਸਟ ਬਹੁਤ ਥਾਈਂ ਹੋਈ ਜਾਂਦਾ, ਠੀਕ ਆ। ਚੱਲ ਉਹ ਮੰਨ ਲਓ ਟੈਕਸ ਦਿੰਦੇ ਆ ਤਾਂ ਕਿਸਾਨ ਵੀ ਕਿਸਾਨ ਵੀ ਲੋਕਾਂ ਦਾ ਢਿੱਡ ਭਰਦਾ ਹੈਗਾ, ਠੀਕ ਆ। ਕਿਸਾਨ ਵੀ ਬਹੁਤ ਚੀਜ਼ਾਂ 'ਤੇ, ਸਾਰੀਆਂ ਚੀਜ਼ਾਂ 'ਤੇ ਟੈਕਸ ਦੇ ਕੇ ਆਉਂਦਾ। ਜੇ ਖੇਤੀ 'ਤੇ ਇਕੱਲੀ 'ਤੇ ਟੈਕਸ ਨਹੀਂ ਹੈਗੀ ਨਾ, ਤੇ ਜਿਹੜੀਆਂ ਖੇਤੀਆਂ 'ਚ ਚੀਜ਼ਾਂ ਪੈਂਦੀਆਂ ਨੇ, ਤੁਸੀਂ ਇੰਨੀ ਇੰਨੀ ਹਰੀ ਕ੍ਰਾਂਤੀ ਲਿਆ ਕੇ ਰੇਹ 'ਤੇ ਲਾ ਤੇ, ਪੈਸਟੀਸਾਈਡ ਦੇ ਲਾ ਤੇ, ਠੀਕ ਆ, ਅਤੇ ਆਹ ਲਿਮਟਾਂ 'ਤੇ ਲਾ ਤੇ। ਜੇ ਝੋਨਾ ਨਾ ਹੁੰਦਾ, ਲਿਮਟਾਂ ਲੁਮਟਾਂ 'ਤੇ ਕਿਹਨੇ ਲੱਗਣਾ ਸੀ? ਅਗਲੇ ਨੂੰ ਪਤਾ ਸੀ ਨਰਮਾ ਤਾਂ ਹੁੰਦਾ ਨਹੀਂ ਯਾਰ, ਠੀਕ ਆ। ਜਾਂ ਤਾਂ ਉਹ ਚੀਜ਼ ਦੀ ਆਦਤ ਨਾ ਪਾਇਆ ਕਰੋ ਜਾਂ ਜਾਂ ਫਿਰ ਇਹ ਐਵੇਂ ਨਾ ਕਰਿਆ ਕਰੋ, ਹੈ ਨਾ। ਪ੍ਰੋਪਰ ਗੱਲ ਕਰਿਆ ਕਰੋ, ਪ੍ਰੋਪਰ ਇਹਦਾ ਡਾਟਾ ਬਣਾਓ ਵੀ ਝੋਨੇ 'ਤੇ ਕਿੰਨਾ ਪਾਣੀ ਵੇਸਟ ਹੁੰਦਾ, ਵੀ ਸੱਚੀ ਹੁੰਦਾ ਕਿ ਇਕੱਲਾ ਨਾ ਹੀ ਹੈ ਇਹ, ਠੀਕ ਆ। ਬਿਨ ਕੱਦੂ ਕਰੇ ਲੈ ਝੋਨਾ ਲਾਵੇ, ਸਾਰਾ ਧਰਤੀ 'ਚ ਡਿਸਚਾਰਜ ਜਾਊਗਾ। ਤੁਸੀਂ ਜੇ ਬੈਨ ਕਰਨੀ ਆ, ਠੀਕ ਹੈ, ਜਿਹੜੀ ਚੀਜ਼ ਪੰਜਾਬ ਦਾ ਪਾਣੀ ਕਰ ਰਹੀ ਹੈ ਉਹ ਤਾਂ ਤੁਸੀਂ ਕਰਦੇ ਨਹੀਂ, ਠੀਕ ਹੈ। ਜਿਹੜੇ ਕੈਮੀਕਲ ਨੇ, ਭੈੜੇ ਕੈਮੀਕਲ ਨੇ, ਉਹ ਤੁਸੀਂ ਬੈਨ ਕਰੋ, ਠੀਕ ਹੈ। ਉਹ ਵੀ ਆ ਕੇ ਜੱਟ ਨੂੰ ਕਹਿੰਦੇ ਤੁਸੀਂ ਆਹ ਕੈਮੀਕਲ ਲਾਓ ਨਾ, ਦਾਣੇਦਾਰ ਜ਼ਹਿਰ ਨਾ ਵਰਤੋ, ਤੁਸੀਂ ਉਹਦੀ ਫੈਕਟਰੀ ਬੰਦ ਕਰ ਦਿਓ, ਜੱਟ ਲਾਊ ਕਿੱਥੋਂ? ਜੱਟ ਘਰੇ ਬਣਾ ਲਊ, ਠੀਕ ਆ। ਆਪਾਂ ਪੈਸਟੀ ਲਾਈਨ 'ਚ ਕੰਮ ਕੀਤਾ, ਪੈਸਟੀਸਾਈਡ ਲਾਈਨ 'ਚ ਆਪਾਂ ਨੂੰ ਇਹ ਚੀਜ਼ ਦੀ ਨੌਲੇਜ ਆ ਕਿ ਜੇ ਉਹ ਚੀਜ਼ ਫੈਕਟਰੀ 'ਚ ਬਣਦੀ ਹੈ, ਫਿਰ ਉਹ ਡੀਲਰਾਂ ਕੋਲੇ ਆਉਂਦੀ ਹੈ, ਫਿਰ ਸਬ ਡੀਲਰਾਂ ਕੋਲੇ ਆਉਂਦੀ ਹੈ, ਫਿਰ ਕਿਸਾਨ ਕੋਲੇ ਆਉਂਦੀ ਹੈ। ਤੁਸੀਂ ਉਹ ਚੀਜ਼ਾਂ ਹੀ ਬੰਦ ਕਰ ਦਿਓ ਜਿਹੜੀਆਂ ਧਰਤੀ ਦਾ ਪਾਣੀ ਖਰਾਬ ਕਰਦੀਆਂ ਨੇ। ਆਪਾਂ ਨੂੰ ਚੱਲ ਕਿਸਾਨਾਂ ਨਹੀਂ ਅਨਪੜ੍ਹ ਹੈਗੇ, ਤੁਹਾਨੂੰ ਤਾਂ ਪਤਾ ਨਾ ਚੀਜ਼ ਧਰਤੀ ਵਾਸਤੇ ਹਾਨੀਕਾਰਕ ਆ। ਪਹਿਲਾਂ ਉਹ ਚੀਜ਼ ਨੂੰ ਇੰਨਾ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ, ਫਿਰ ਥੋੜ੍ਹੇ ਸਾਲਾਂ ਬਾਅਦ ਕਹਿੰਦੇ ਕੈਂਸਰ ਦਾ ਕੈਂਸਰ ਦਾ ਕਾਰਨ ਬਣਦੀ ਹੈ, ਇਹਨੂੰ ਬੰਦ ਕਰ ਦਿਓ। ਉਹੀ ਟੈਕਨੀਕਲ ਜਿਵੇਂ ਗਲਾਈਫੋ ਸੀਗਾ, ਉਹ ਕਿਸੇ ਹੋਰ ਲੈਵਲ 'ਤੇ ਆ ਗਿਆ। ਹੁਣ ਦਸ ਸਾਲਾਂ ਬਾਅਦ ਕਹਿੰਦੇ ਉਹ ਕੈਂਸਰ ਕਰੂਗਾ, ਕਿਉਂਕਿ ਉਹਦਾ ਰੇਟ ਚੱਕਣਾ ਸੀ। ਹੁਣ ਪਹਿਲਾਂ ਵਾਲੀ ਗ੍ਰਾਮੋ ਗਲਾਈਫੋ ਸਸਤੀ ਹੋ ਗਈ ਸੀ, ਦੋ ਢਾਈ ਸੌ ਦਾ ਲੀਟਰ ਮਿਲ ਜਾਂਦਾ ਸੀ। ਉਹ ਬੈਨ ਕੀਤਾ ਅਤੇ ਉਹਨਾਂ ਨੇ ਨਵੀਂ ਫਾਰਮ ਬਣਾਤੀ, ਉਹ ਸਾਢੇ ਚਾਰ ਸੌ ਦਾ ਮਿਲਦਾ। ਉਹਦਾ ਬੋਝ ਕਿਤੇ ਪਿਆ? ਕਿਸਾਨ 'ਤੇ। ਹੁਣ ਉਹਦਾ ਉਹਦਾ ਤੁਹਾਨੂੰ ਦਸ ਸਾਲਾਂ ਬਾਅਦ ਉਹਦਾ ਪਤਾ ਲੱਗ ਜੂ ਵੀ ਇਹ ਕੈਂਸਰ ਕਰਦਾ।
ਠੀਕ ਆ। ਕੋਈ ਫਸਲ ਜੇ ਕਿੰਨਾ ਕੁ ਪਾਣੀ ਖਾਂਦੀ ਆ, ਉਹਨਾਂ ਉਹ ਬਾਸ਼ਪੀਕਰਨ ਰਾਹੀਂ ਸੜਦੀ ਆ, ਠੀਕ ਆ, ਉਨੀ ਉਹ ਆਕਸੀਜਨ ਦਿੰਦੀ ਆ, ਉਹ ਉਨੀ ਉਹ ਗਰੀਨਰੀ ਦਿੰਦੀ ਆ, ਠੀਕ ਆ। ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ ਵੀ ਝੋਨਾ ਬੈਨ ਕਰਨ ਨਾਲ ਕੋਈ ਪਾਣੀ ਦਾ ਹੱਲ ਹੋ ਜੂ, ਠੀਕ ਆ। ਪਾਣੀ ਦਾ ਰੋਕਣਾ ਤਾਂ ਜਿਹੜਾ ਆਪਣਾ, ਠੀਕ ਆ, ਪਹਾੜਾਂ ਵਾਲੇ ਹਿਮਾਲਿਆ ਪਰਬਤ ਵਾਲੇ ਜਾਂ ਪਹਾੜਾਂ ਦਾ ਪਾਣੀ ਆਉਂਦਾ, ਉਹਨਾਂ ਨੂੰ ਰੋਕੋ। ਐਸ ਵਾਈ ਐਲ ਇੱਥੇ ਕਿੰਨੀ ਲੜਾਈ ਹੋਈ, ਹੁਣ ਉਹ ਕੱਢੀ ਉੱਧਰ ਦੀ ਜਾਂਦੇ ਆ। ਉਹਨਾਂ ਨੇ ਦੂਜੀ ਬਣਾਤੀ, ਸਤਲੁਜ ਜਾਮਣਾ ਸਾਰਦਾ ਲਿੰਕ ਬਣਾਤੀ, ਉਹ ਉੱਪਰੋਂ ਹੀ ਪਾਣੀ ਉਹਨਾਂ ਨੇ ਰੋਕ ਲਿਆ, ਇੱਧਰ ਨਹੀਂ ਨਾ ਲੰਘਣ ਦਿਓ ਕਹਿੰਦੇ। ਫਿਰ ਜਿਹੜੇ ਨੇ ਐਸ ਵਾਈ ਐਲ ਦਾ ਕੁਰਬਾਨੀਆਂ ਦਿੱਤੀਆਂ, ਐਸ ਵਾਈ ਐਲ ਰੋਕੀ ਸੀ, ਉਹਨਾਂ ਦੀਆਂ ਕੁਰਬਾਨੀਆਂ ਤਾਂ ਐਵੇਂ ਗਈਆਂ, ਕਿਉਂਕਿ ਚੀਜ਼ਾਂ ਦਿਮਾਗ ਨਾਲ ਹੋ ਰਹੀਆਂ ਨੇ, ਠੀਕ ਆ। ਕਿਹੜੇ ਕਿਹੜੇ ਬੰਦੇ ਕਹਿੰਦੇ ਆ ਵੀ ਝੋਨਾ ਯਾਰ ਇੰਨਾ ਪਾਣੀ ਨਹੀਂ ਖਾਂਦਾ, ਜਾਂ ਜਿਹੜੇ ਮੇਰੀ ਗੱਲ ਨਾਲ ਐਗਰੀ ਆ ਵੀ ਸਾਨੂੰ ਚਾਲੀ ਹਜ਼ਾਰ ਰੁਪਏ ਕਿੱਲੇ ਦਿੱਤਾ ਜਾਵੇ, ਅਸੀਂ ਝੋਨਾ ਨਹੀਂ ਲਾਉਂਦੇ, ਜਾਂ ਸਾਨੂੰ ਸਬਜ਼ੀਆਂ 'ਤੇ ਐਮ ਐਸ ਪੀ ਦਿੱਤੀ ਜਾਵੇ, ਠੀਕ ਆ, ਜਾਂ ਹੋਰ ਫਸਲਾਂ ਜਿਵੇਂ ਗਮਾਰਾ ਹੋ ਗਿਆ, ਮੂੰਗੀ ਹੋ ਗਈ, ਠੀਕ ਆ, ਉਹ ਅਸੀਂ ਲਾਵਾਂਗੇ। ਦੱਸੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ। ਬਸ ਮੇਰਾ ਵੀਡੀਓ ਬਣਾਉਣ ਦਾ ਮੰਤਵ ਇਹ ਸੀ, ਆਪਾਂ ਵੀ ਦੇਖਣਾ ਕਿੰਨੇ ਕੁ ਲੋਕ ਇਸ ਗੱਲ ਨਾਲ ਐਗਰੀ ਆ। ਤਕਰੀਬਨ ਕਿਸਾਨ ਤਾਂ ਸਾਰੇ ਹੋਣਗੇ, ਪਰ ਜਿਹੜੇ ਨੇ ਕਦੇ ਖੇਤੀ ਨਹੀਂ ਕੀਤੀ ਉਹਨਾਂ ਨੂੰ ਲੱਗਦਾ ਵੀ ਝੋਨਾ ਐਂ ਕਰਦਾ। ਤੇ ਹਰਿਆਣੇ 'ਚ ਝੋਨਾ, ਹਰਿਆਣੇ 'ਚ ਕਿੰਨਾ ਕੁ ਪਾਣੀ, ਉਹ ਵੀ ਝੋਨਾ ਤਾਂ ਉਹਨਾਂ ਨੇ ਵੀ ਨਹੀਂ ਬੈਨ ਕੀਤਾ, ਠੀਕ ਆ। ਮੂੰਗੀ ਛੱਬੀ ਲਾ ਲਓ, ਹੋਰ ਵਰਾਇਟੀਆਂ ਲਾ ਲਓ ਜਿਹੜੀਆਂ ਨੱਬੇ ਦਿਨਾਂ ਦੀਆਂ ਵਰਾਇਟੀਆਂ, ਸਭ ਮੂੰਗੀ ਲਾ ਲਈ, ਠੀਕ ਆ। ਮੂੰਗੀ 'ਤੇ ਚੱਲ ਐਮ ਐਸ ਪੀ ਦਿੱਤਾ ਵਾ ਛੇ ਹਜ਼ਾਰ ਨੂੰ, ਪਚਵੰਜਾ ਸੌ ਨੂੰ ਵਿਕ ਜਾਂਦੀ, ਐਮ ਐਸ ਪੀ ਤੋਂ ਘੱਟ ਵਿਕ ਜਾਂਦੀ, ਚੱਲ ਵੇਚ ਕੇ ਬੰਦਾ ਖੁਸ਼ ਆ, ਠੀਕ ਆ। ਉਹ ਇੱਕ ਪਾਣੀ ਨਾਲ ਹੀ ਹੁੰਦੀ ਆ। ਹੱਲ ਇਹ ਚੀਜ਼ਾਂ ਦੇ ਸਾਰੇ ਹੈਗੇ ਆ, ਠੀਕ ਆ। ਗਮਾਰੇ 'ਤੇ ਦਿਓ ਐਮ ਐਸ ਪੀ, ਹੋਰ ਚੀਜ਼ਾਂ ਉਹ ਸਬਜ਼ੀਆਂ 'ਤੇ ਦਿਓ। ਟਿੰਡੋ ਦੋ ਮਹੀਨੇ 'ਚ ਹੁੰਦੀ, ਉਹ ਪਾਣੀ ਨਹੀਂ ਖਾਂਦੀ, ਇੱਕ ਪਾਣੀ ਨਾਲ ਹੀ ਪੱਕਦੀ ਆ। ਹੋਰ ਸਬਜ਼ੀਆਂ ਨੇ ਉਹ ਹਫ਼ਤੇ ਹਫ਼ਤੇ ਪਾਣੀ ਭਾਲਦੀਆਂ। ਹਾਂ, ਝੋਨਾ ਨੂੰ ਇੱਕ ਮਹੀਨਾ ਇੱਕ ਦਿਨ ਛੱਡ ਕੇ ਪਾਣੀ ਚਾਹੀਦਾ ਹੁੰਦਾ। ਉਦੋਂ ਬਾਅਦ ਲਾਸਟ ਵਾਲੇ ਜਿਹੜੇ ਸੱਠ ਦਿਨ ਹੁੰਦੇ ਆ, ਸੱਠ ਦਿਨਾਂ 'ਚ ਤੁਸੀਂ ਉਹਨੂੰ ਜੇ ਦਸ ਪਾਣੀ ਵੀ ਲਾ ਦੋਗੇ, ਛੇ ਪਾਣੀ ਵੀ ਲਾ ਦੋਗੇ, ਕਿਉਂਕਿ ਪਾਣੀ ਖੜਾ ਰਹਿੰਦਾ, ਤਾਂ ਵੀ ਉਹ ਹੁੰਦੀ ਹੈ ਚੀਜ਼। ਹੁਣ ਮੋਟਰਾਂ ਨੇ, ਤੁਸੀਂ ਕਹਿੰਦੇ ਮੋਟਰਾਂ ਚੱਲੀਆਂ, ਹੁਣ ਅਗਲੇ ਕੋਲੇ ਦਸ ਕਿੱਲੇ ਆ ਤਾਂ ਉਹਦੇ 'ਚ ਹੁਣ ਘੰਟਾ ਘੰਟਾ ਪਾਣੀ ਪੈਂਦਾ ਰੋਜ਼, ਐਂ ਥੋੜ੍ਹੀ ਵੀ ਦਸ ਕਿੱਲੇ ਕਿੱਲੇ ਦਸ ਘੰਟੇ ਪਾਣੀ ਇੱਕ ਕਿੱਲੇ 'ਚ ਪਈ ਜਾਂਦਾ, ਠੀਕ ਆ। ਮੈਂ ਗੁੱਡੀ ਜਾਂਦਾ ਸੀ ਲਸਣ, ਜਿਵੇਂ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਈ ਆ, ਅਤੇ ਇਹ ਚੀਜ਼ ਵੀ ਐਂ ਹੁਣ ਲਸਣ ਦਾ ਚਾਰ ਹਜ਼ਾਰ ਰੁਪਏ ਦਾ ਬੀਜ ਪੈ ਗਿਆ ਕਨਾਲ ਦੇ ਵਿੱਚ, ਠੀਕ ਆ, ਅਤੇ ਰੇਟ ਇਹਦਾ ਚਾਰ ਸੌ ਸੀਗਾ ਉਦੋਂ। ਚਲ ਆਪਾਂ ਤਾਂ ਇਹਨੂੰ ਵਧਾਉਣ ਵਾਸਤੇ ਲਾਇਆ ਹੈਗਾ, ਠੀਕ ਆ। ਆਪਾਂ ਤਾਂ ਵੀਹ ਵੀਹ ਘਰ ਦਾ ਤਿਆਰ ਕੀਤਾ ਸੀ ਅਤੇ ਗੜਾਈ ਦਾ ਖਰਚ ਖੁਰਚ ਆ ਕੇ ਹੁਣ ਦਸ ਹਜ਼ਾਰ 'ਚ ਕਨਾਲ ਇਹ ਤਿਆਰ ਹੋਊਗੀ। ਜੇ ਇਹਦਾ ਰੋ ਰੇਟ ਹੁਣ ਪੰਜਾਹ ਸੱਠ ਰੁਪਏ ਰਹਿ ਗਿਆ, ਫਿਰ ਦੱਸੋ ਇਹਦਾ ਕਿੰਨਾ ਕੁ ਬੈਨੀਫਿਟ ਹੋਊਗਾ, ਕਿਉਂਕਿ ਇਹ ਇਹ ਚੀਜ਼ਾਂ ਦਾ ਐਮ ਐਸ ਪੀ ਨਹੀਂ ਹੈਗੀ। ਜੇ ਇਹਦਾ ਐਂ ਨਹੀਂ ਪਤਾ ਚਾਰ ਸੌ ਨੂੰ ਵਿਕ ਜਾਣ, ਇਹ ਨਹੀਂ ਪਤਾ ਚਾਲੀ ਰੁਪਏ ਰਹਿ ਜਾਣ। ਤਾਂ ਕਰਕੇ ਲੈ ਬੀਜਣ ਤਾਂ ਅਸੀਂ ਇਹ ਇਹ ਵੀ ਚੀਜ਼ਾਂ ਬੀਜ ਲਾਂਗੇ, ਅਸੀਂ ਬੈੱਡਾਂ ਦੇ ਫਸਲਾਂ ਬੀਜ ਲਾਂਗੇ, ਸਾਰੇ ਹੱਲ ਕਰ ਲਾਂਗੇ, ਠੀਕ ਆ। ਪਰ ਮਾੜਾ ਜਿਹਾ ਸਰਕਾਰ ਵੀ ਹੁਣ ਜੇ ਕੋਈ ਪੰਜਾਬ ਦੇ ਮੰਤਰੀ ਨੇ, ਉਹ ਵੀ ਮਾੜਾ ਮੋਟਾ ਇਸ ਗੱਲ 'ਚ ਸਟੈਂਡ ਲਿਆ ਕਰੋ। ਉਹ ਗੱਲ ਪਹਿਲਾਂ ਆ ਜਿਹੜੇ ਮੋਦੀ ਨੇ ਬਿੱਲ ਕੱਢੇ ਸੀ ਉਹਨਾਂ ਵਾਲੀ ਗੱਲ ਹੋ ਜਾਂਦੀ, ਪਹਿਲਾਂ ਤੁਸੀਂ ਹਾਂ 'ਚ ਹਾਮੀ ਭਰ ਦਿੰਦੇ ਹੋ, ਫਿਰ ਜੇ ਲੋਕ ਤੁਹਾਡੇ ਉਲਟ ਹੋ ਜਾਂਦੇ ਆ, ਫਿਰ ਤੁਸੀਂ ਜਾ ਕੇ ਉੱਥੇ ਕਹਿਣਾ ਵੀ ਅਸੀਂ ਵੀ ਮੋਦੀ ਦੇ ਖਿਲਾਫ ਹਾਂ ਜਾਂ ਬਿੱਲਾਂ ਦੇ ਖਿਲਾਫ ਹਾਂ, ਠੀਕ ਆ। ਸਤਿ ਸ੍ਰੀ ਅਕਾਲ ਦੋਸਤੋ, ਵੀਡੀਓ ਕਿਵੇਂ ਲੱਗੀ ਜਰੂਰ ਸ਼ੇਅਰ ਕਰੋ, ਕਮੈਂਟ ਬਾਈ ਬਣ ਕੇ ਜਰੂਰ ਦੱਸਿਓ ਕਰਕੇ ਵੀ ਆਪਣੇ ਤੁਸੀਂ ਐਗਰੀ ਹੈਗੇ ਕਿ ਨਾ। ਆਪਾਂ ਆਪਣੀ ਗੁੱਡਦੇ ਹਾਂ ਲਸਣ ਤੇ ਧੰਨਵਾਦ। ਚੈਨਲ ਕਰ ਲਓ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਰਦਿਆ ਕਰੋ ਵੀਡੀਓ। ਧੰਨਵਾਦ ਜੀ।